ਚੌਥੀ ਜਮਾਤ ਦੇ ਵਿੱਚ ਪੜਨ ਵਾਲੇ 9 ਸਾਲ ਦੇ ਇੱਕ ਬੱਚੇ ਨੂੰ ਪਤੰਗ ਦਾ ਲਾਲਚ ਦੇ ਕੇ ਉਸ ਦੇ ਨਾਲ ਬਦਫੈਲੀ ਕਰਨ ਵਾਲੇ ਇੱਕ ਕਥਿਤ ਦੋਸ਼ੀ ਨੂੰ ਪੁਲਿਸ ਵੱਲੋਂ ਗ੍ਰਿਫਤਾਰ ਕੀਤਾ ਗਿਆ। ਮਾਮਲਾ ਸਮਰਾਲਾ ਦੇ ਨੇੜਲੇ ਪਿੰਡ ਦਾ ਹੈ, ਜਿੱਥੇ ਕਿ ਗੁਆਂਢੀ ਵੱਲੋਂ ਇਸ ਬੱਚੇ ਦੇ ਨਾਲ ਬਦਫੈਲੀ ਕੀਤੀ ਗਈ ਹੈ ਤੇ ਥਾਣਾ ਮੁਖੀ ਦੇ ਮੁਤਾਬਿਕ ਪੀੜਤ ਦੇ ਦਾਦੇ ਵੱਲੋਂ ਇਹ ਸ਼ਿਕਾਇਤ ਦਿੱਤੀ ਗਈ ਸੀ ਕਿ 46 ਸਾਲ ਦੇ ਗੁਆਂਢੀ ਵੱਲੋਂ ਉਹਨਾਂ ਦੇ ਪੋਤੇ ਦੇ ਨਾਲ ਤਕਰੀਬਨ 9 ਮਹੀਨੇ ਤੱਕ ਬਦਫੈਲੀ ਕੀਤੀ ਗਈ ਹੈ ਤੇ ਪੁਲਿਸ ਵੱਲੋਂ ਕਾਰਵਾਈ ਕਰਦੇ ਹੋਏ ਪੀੜਤ ਦਾ ਮੈਡੀਕਲ ਕਰਵਾਉਂਦੇ ਹੋਏ ਕਥਿਤ ਦੋਸ਼ੀ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਹੈ ਤੇ ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ।
ਇਹ ਜੀ ਕੱਲ੍ਹ ਸਾਡੇ ਕੋਲ ਇੱਕ ਬਜ਼ੁਰਗ ਆਏ ਸੀ ਸ਼ਾਮੀ। ਉਹਨਾਂ ਨੇ ਸਾਨੂੰ ਦੱਸਿਆ ਕਿ ਮੇਰੇ ਪੋਤੇ ਦੇ ਨਾਲ 13 ਜਨਵਰੀ 24 ਤੋਂ ਲੈ ਕੇ 4-5 ਦਿਨ ਪਹਿਲਾਂ ਤੱਕ ਕਾਫੀ ਵਾਰ ਸਾਡੇ ਗੁਆਂਢੀ ਪ੍ਰੇਮ ਸਿੰਘ ਨੇ ਗਲਤ ਕੰਮ ਕੀਤਾ ਉਹਦੇ ਨਾਲ। ਉਹਦੇ ਸੰਬੰਧ 'ਚ ਫਿਰ ਅਸੀਂ ਉਹਦਾ ਬਿਆਨ ਲੈ ਕੇ ਮੁਕੱਦਮਾ ਦਰਜ ਕਰ ਦਿੱਤਾ ਅਤੇ ਉਹਦੀ ਅਰੈਸਟ ਪਾ ਲਈ ਹੈ ਜੀ।
ਕਿਹੜੀ ਧਾਰਾ ਨਾਲ ਜੀ?
4-6 ਪੌਕਸੋ ਐਕਟ।
ਮੈਡੀਕਲ ਹੋ ਗਿਆ ਜੀ ਉਹਨਾਂ ਦਾ?
ਮੈਡੀਕਲ ਹੋ ਰਿਹਾ ਜੀ।
Jagbani ਟੀਵੀ ਲਈ ਸੰਜੇ ਗਰਗ ਦੀ ਰਿਪੋਰਟ।